ਲੈਂਡ ਐਕੁਜੀਸ਼ਨ ਦੀ 2013 ਨੂੰ ਅਸੀਂ ਉਸ 12 ਮੰਗਾਂ ਦੇ ਵਿੱਚ ਇੱਕ ਮੰਗ ਪਾਈ ਆ ਸਾਡੇ ਨੇਤਾਵਾਂ ਨੇ। ਇਹ ਸਾਰਾ ਇੱਕ ਸਰਕਾਰ ਦੇ ਬਹਾਨੇ ਹੈ ਔਰ ਪ੍ਰਾਈਵੇਟ ਪਲੇਅਰਾਂ ਨੂੰ ਇਸ ਬਹਾਨੇ ਲਿਆਉਣਾ ਚਾਹੁੰਦੀ ਹੈ।
ਕਿ 12 ਤਰੀਕ ਨੂੰ ਆਪਣਾ ਵੱਡਾ ਸੁਨੇਹਾ ਲੱਗਿਆ ਕਿ ਵੱਡੇ ਇਕੱਠ ਕਰਨੇ ਆ, ਉੱਥੇ ਸਾਡਾ ਜ਼ਰੂਰ ਫਰਜ਼ ਬਣਦਾ ਕਿ ਅਸੀਂ ਵੱਧ ਤੋਂ ਵੱਧ ਉੱਥੇ ਜਾ ਕੇ ਹਾਜ਼ਰੀ ਲਵਾਈਏ ਜੀ। ਇੱਥੇ ਤਾਂ ਗੱਲਾਂ ਚੱਲੀ ਜਾਣੀਆਂ, ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੋ, ਕਿਉਂਕਿ ਆਪਾਂ ਏਕੇ ਦੇ ਵਿੱਚ ਬਰਕਤ ਹੁੰਦੀ ਆ ਕਿ ਏਕੇ ਦੇ ਨਾਲ ਸਾਰਾ ਕੁਝ ਲੈ ਸਕਦੇ ਆ। ਜਿਹੜੇ ਕਿ
ਨੂੰ 365 ਦਿਨ ਹੋ ਜਾਣਗੇ ਖਨੌਰੀ ਬਾਰਡਰ ਦੇ ਉੱਪਰ, 13 ਫਰਵਰੀ 2024 ਗਏ ਨਹੀਂ ਸੀ, ਤਾਂ ਉਹ ਜਿਹੜਾ ਸਾਲ ਮਨਾਉਣਾ ਸੀ ਬੈਠ ਕੇ, ਇੱਕ ਤਾਂ ਸਾਡਾ ਉਹਦਾ ਮੇਨ ਪਰਪਸ ਸੀ। ਦੂਸਰਾ ਅਗਲੇ ਨਾਲ ਹੀ ਇਸ ਦੇ 14 ਫਰਵਰੀ ਦੀ ਇੱਕ ਸਰਕਾਰ ਨੇ ਮੀਟਿੰਗ ਦਿੱਤੀ ਹੋਈ ਹੈ, ਉਸ ਤੋਂ ਪਹਿਲਾਂ ਇੱਕ ਵੱਡਾ ਇਕੱਠ ਹੋਊਗਾ ਤਾਂ ਉਸ ਦਾ ਸਰਕਾਰ ਦੇ ਉੱਤੇ ਸਿੱਧੇ ਤੌਰ ਤੇ ਪ੍ਰਭਾਵ ਪੈਣਾ ਸੀਗਾ। ਤੇ ਬਾਕੀ ਲਗਾਤਾਰ ਜਿਹੜੀਆਂ ਹਾਜ਼ਰੀਆਂ ਸੀ ਉੱਥੋਂ ਦੀਆਂ ਉਹ ਬਣਾ ਕੇ ਰੱਖੀ।
ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਦਾ ਮੇਨ ਇਕੱਠ ਕੀਤਾ ਗਿਆ, ਇਹਦਾ ਪਰਪਸ ਕੀ, ਕਿਸਾਨਾਂ ਨੂੰ ਸੁਨੇਹਾ ਲਾਇਆ ਗਿਆ?
ਇਹਦਾ ਮੁੱਖ ਪਰਪਸ ਇਹ ਸੀਗਾ ਕਿ ਖਨੌਰੀ ਬਾਰਡਰ ਤੇ ਜਿਹੜਾ ਸਾਡਾ ਅੰਦੋਲਨ ਚੱਲ ਰਿਹਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਲਗਭਗ 75 76 ਦਿਨ ਤੋਂ ਮਰਨ ਵਰਤ ਤੇ ਬੈਠੇ ਆ ਔਰ ਸਰਕਾਰ ਨਾਲ ਮੀਟਿੰਗ ਵੀ ਆ ਰਹੀ ਹੈ 14 ਫਰਵਰੀ। ਉਹਦੇ ਵਾਸਤੇ ਖਨੌਰੀ ਬਾਰਡਰ ਨੂੰ ਮਜ਼ਬੂਤ ਕਰਨ ਦਾ ਸਾਡਾ ਮੁੱਖ ਏਜੰਡਾ, ਤਾਂ ਜੋ ਸਰਕਾਰ ਦੇ ਉੱਤੇ ਪ੍ਰਭਾਵ ਪਾਇਆ ਜਾ ਸਕੇ। ਨਾਲ ਹੀ ਜਿਹੜਾ ਜਥੇਬੰਦੀ ਦਾ ਪਰਿਵਾਰ ਵਧਦਾ ਜਾ ਰਿਹਾ ਸਿੱਧੂਪੁਰ ਦਾ, ਉਹਨੂੰ ਵੀ ਉਹਦੇ ਤੇ ਵੀ ਚਰਚਾ ਕੀਤੀ ਗਈ ਕਿ ਪਿੰਡਾਂ ਦੇ ਵਿੱਚ ਹੋਰ ਇਕਾਈਆਂ ਕਿਵੇਂ ਬਣਾਈਆਂ ਜਾਣ, ਹੋਰ ਪਿੰਡਾਂ ਤੱਕ ਐਡੇ ਵੱਡੇ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਐਕਸ਼ਨ ਕੀਤਾ ਹੈ, ਉਹਦੇ ਤੇ ਇਹ ਸੁਨੇਹਾ ਲੋਕਾਂ ਤੱਕ ਲਾਇਆ ਜਾਵੇ, ਨੀਤੀ ਪਾਲਿਸੀ ਸਮਝਾਈ ਜਾਵੇ, ਤਾਂ ਜੋ ਆਉਣ ਵਾਲਾ ਸਮਾਂ ਜਿਹੜਾ ਕਿਸਾਨੀ ਵਾਸਤੇ ਬਹੁਤਾ ਚੰਗਾ ਨਹੀਂ, ਉਹਦੀ ਵੀ ਤਿਆਰੀ ਕੀਤੀ ਜਾਵੇ। ਉਹਦੇ ਵਾਸਤੇ ਸਾਡਾ ਇਹ ਹੈ।
ਕੱਲ ਇੱਥੇ ਮੰਤਰੀ ਸਰ ਵੀ ਆਏ। Muktsar ਜ਼ਿਲ੍ਹੇ 'ਚ ਪੋਟਾਸ਼ ਜਿਹੜੀ ਨਿਕਲਦੀ, ਜਿਹੜੀ ਗੱਲ ਕਹੀ ਜਾ ਰਹੀ ਹੈ।
ਦੇਖੋ, ਮੁਕਤਸਰ ਜ਼ਿਲ੍ਹੇ 'ਚ ਪੋਟਾਸ਼ ਜਿਹੜੀ ਨਿਕਲਦੀ ਜਾ ਰਹੀ ਹੈ, ਮੇਰੇ ਖਿਆਲ ਦੇ ਵਿੱਚ ਹਰਭਗਵਾਨ ਸਿੰਘ ਤੁਸੀਂ ਦੱਸੋ।
ਇੱਕ ਸਰਕਾਰ ਦੀ ਕੋਝੀ ਚਾਲ ਹੈ, ਜਿਸ ਤਰ੍ਹਾਂ ਉਹਨਾਂ ਨੇ ਖੇਤੀ ਖਰੜਾ ਪੰਜਾਬ ਸਰਕਾਰ ਨੂੰ ਭੇਜਿਆ ਔਰ ਕਿਹਾ ਵੀ ਇਹਨਾਂ ਨੂੰ ਜਿਹੜਾ ਪ੍ਰਾਈਵੇਟ ਪਲੇਅਰਾਂ ਨੂੰ ਇਹ ਅਨਾਜ ਭੰਡਾਰਨ ਦਿਓ, ਇਹਨਾਂ ਲਈ ਸਾਰੀਆਂ ਜ਼ਮੀਨਾਂ ਦਿਓ। ਇਹ ਕੋਈ ਇੱਥੋਂ ਕੋਈ ਪੋਟਾਸ਼ ਨਹੀਂ ਨਿਕਲਣੀ, ਕੁਛ ਨਹੀਂ ਨਿਕਲਣਾ। ਸੋ ਮੇਰੇ ਵੀਰੋ, ਇਹ ਤਾਂ ਇੱਕ ਜਿਹੜਾ ਸਾਡੀ ਜ਼ਮੀਨ ਅਕਵਾਇਰ ਕਰਨ ਦਾ ਉਹਨਾਂ ਕੋਲੇ ਇੱਕ ਬਹਾਨਾ ਹੈ। ਅਸੀਂ ਤਾਂ ਕਿਸਾਨਾਂ ਨੂੰ ਕਹਿੰਦੇ ਆ ਵੀ ਇਹ ਤੇ ਤਕੜੇ ਹੋ। ਇਸੇ ਕਰਕੇ ਤਾਂ ਜਿਹੜਾ ਲੈਂਡ ਐਕੁਜੀਸ਼ਨ ਦੀ 2013 ਨੂੰ ਅਸੀਂ ਉਸ 12 ਮੰਗਾਂ ਦੇ ਵਿੱਚ ਇੱਕ ਮੰਗ ਪਾਈ ਆ ਸਾਡੇ ਨੇਤਾਵਾਂ ਨੇ। ਇਹ ਸਾਰਾ ਇੱਕ ਸਰਕਾਰ ਦੇ ਬਹਾਨੇ ਹੈ ਔਰ ਪ੍ਰਾਈਵੇਟ ਪਲੇਅਰਾਂ ਨੂੰ ਇਸ ਬਹਾਨੇ ਲਿਆਉਣਾ ਚਾਹੁੰਦੀ ਹੈ।
ਮੰਤਰੀ ਸਾਹਿਬ ਕੱਲ੍ਹ ਕਹਿ ਕੇ ਗਏ ਕਿ ਜਿਹੜੀ ਜ਼ਮੀਨ ਐਕਵਾਇਰ ਦੀ ਗੱਲ ਕਿਸਾਨਾਂ ਦੇ ਧਿਆਨ 'ਚ, ਉਹਨਾਂ ਨੂੰ ਕਿਸਾਨਾਂ ਵੱਲੋਂ ਉਹਨਾਂ ਦੇ ਧਿਆਨ ਚ ਲਿਆਂਦੀ ਗਈ ਆ, ਇਸ ਤਰ੍ਹਾਂ ਦਾ ਕੋਈ ਗੱਲ ਨਹੀਂ।
ਦੇਖੋ, ਜਿਹੜੇ ਮੰਤਰੀ ਸਾਹਿਬਾਨ ਹੈ, ਇਹ ਤਾਂ ਇਹ ਵੀ ਕਹਿੰਦੇ ਆ ਜਦੋਂ ਮਤਲਬ ਕੁਰਸੀ ਤੋਂ ਪਾਸੇ ਹੁੰਦੇ ਆ ਜਾਂ ਕੁਰਸੀ ਦੇ ਲਾਲਚ ਵਸ ਹੋ ਕੇ ਉਹਨਾਂ ਨੂੰ ਚੋਣਾਂ ਦੀਂਹਦੀਆਂ ਵੀ ਅਸੀਂ ਕਿਸਾਨਾਂ ਲਈ ਜਿਹੜੀ ਆਪਣਾ ਤੇਰਾ ਸਵਾਮੀਨਾਥਨ ਕਮਿਸ਼ਨ ਰਿਪੋਰਟ ਨੂੰ ਲਾਗੂ ਕਰਾਂਗੇ, ਅਸੀਂ 5 ਮਿੰਟਾਂ 'ਚ ਐਮਐਸਪੀ ਦੇ ਦਿਆਂਗੇ। ਇਹਨਾਂ ਦੀਆਂ ਕਹੀਆਂ, ਇਹਨਾਂ ਦੇ ਵਾਅਦੇ, ਇਹ ਤਾਂ ਇੱਕ ਨਿਕੰਮੇ ਵਾਅਦੇ ਆ ਔਰ ਅਸੀਂ ਤਾਂ ਇਹਨਾਂ ਤੇ ਕਦੇ ਯਕੀਨ ਹੀ ਨਹੀਂ ਕਰ ਸਕਦੇ ਤੇ ਨਾ ਹੀ ਮੈਂ ਕਹਿੰਦਾ ਵੀ ਕਿਸਾਨਾਂ ਨੂੰ ਯਕੀਨ ਕਰਨਾ ਚਾਹੀਦਾ ਇਹਨਾਂ ਲੋਕਾਂ ਤੇ। ਇਹਨਾਂ ਤੇ ਕੋਈ ਯਕੀਨ ਨਹੀਂ ਕੀਤਾ ਜਾ ਸਕਦਾ ਕਿਉਂਕਿ ਇਹ ਹਰ ਇੱਕ ਗੱਲ ਨੂੰ ਬਾਅਦ ਚ ਜੁਮਲਾ ਕਹਿ ਦਿੰਦੇ ਆ। ਇਹ ਤੁਸੀਂ ਦੇਖਿਆ ਹੈ ਜੀ।
ਖਨੌਰੀ ਬਾਰਡਰ ਤੇ 12 ਤਰੀਕ ਨੂੰ ਵੱਡਾ ਜਿਹੜਾ ਇਕੱਠ ਹੋਣ ਜਾ ਰਿਹਾ, ਅੱਜ ਤੁਸੀਂ ਮੀਟਿੰਗ ਵੀ ਕੀਤੀ ਹੈ ਜਿਹੜੀਆਂ 12 ਮੰਗਾਂ ਨੂੰ ਲੈ ਕੇ, ਕੀ ਅਪੀਲ ਕਰਨਾ ਚਾਹੋਗੇ ਸਾਡੇ ਜਿਹੜੇ ਦੇਸ਼ ਦੇ ਕਿਸਾਨ?
ਅਸੀਂ ਤਾਂ ਇਹੋ ਹੀ ਅਪੀਲ ਕਰਨੀ ਚਾਹਾਂਗੇ ਕਿ ਸਾਡਾ ਜਿਹੜਾ ਜਗਜੀਤ ਸਿੰਘ ਜੀ ਡੱਲੇਵਾਲ, ਕਿਸਾਨੀ ਦਾ ਮਸੀਹਾ ਔਰ ਮਜ਼ਦੂਰਾਂ ਲਈ ਇਹ ਸਾਰਾ ਸਾਡੇ ਕਿਸਾਨ ਮਜ਼ਦੂਰਾਂ ਲਈ ਉਹਨਾਂ ਨੇ ਮਰਨ ਵਰਤ ਰੱਖਿਆ ਹੈ, ਸੰਘਰਸ਼ ਸ਼ੁਰੂ ਕੀਤਾ ਹੈ। ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਉੱਥੇ ਜਾਓ ਤਾਂ ਜੋ ਸਰਕਾਰ ਨੂੰ ਇਹ ਪਤਾ ਲੱਗ ਸਕੇ ਕਿ ਹੁਣ ਇਹ ਆਪਣੀਆਂ ਮੰਗਾਂ ਮਨਾ ਕੇ ਉੱਠਣਗੇ ਤੇ ਜਲਦ ਤੋਂ ਜਲਦ ਸਰਕਾਰ ਮੰਗਾਂ ਮੰਨੇ ਤੇ ਅਸੀਂ ਆਪਣੇ ਯੋਧੇ ਸਮੇਤ ਜਿੱਤ ਕੇ ਘਰ ਨੂੰ ਵਾਪਸ ਆਈਏ। ਇਹ ਅਪੀਲ ਕਰਨੀ।
ਕਹਿਣਾ ਚਾਹੋਗੇ ਅੱਜ ਜਿਹੜਾ ਤੋਤਾ ਮੰਡੀ ਦੇ ਵਿੱਚ ਵੱਡਾ ਇਕੱਠ ਜਿਹੜਾ ਕਿਸਾਨਾਂ ਦਾ?
ਅਸੀਂ ਇਸ ਇਕੱਠ ਬਾਰੇ ਜਿੰਨੀ ਸਾਡੀ ਉਮੀਦ ਸੀ ਕਿ ਅਸੀਂ ਇੰਨਾ ਇਕੱਠ ਕਰਾਂਗੇ, ਸਾਡਾ ਉਸ ਉਮੀਦ ਤੋਂ ਵੱਧ ਇਕੱਠ ਹੋਇਆ। ਤਕਰੀਬਨ ਸਾਨੂੰ ਉਮੀਦ ਹੈ ਕਿ ਸਾਡਾ ਜਿਹੜਾ ਇਕੱਠ ਸੀਗਾ ਲਗਭਗ 2000 ਦੇ ਆਸੇ-ਪਾਸੇ ਇਕੱਠ ਹੋਊਗਾ। 100 ਤੋਂ ਵੱਧ ਇਕਾਈਆਂ ਵੱਖ-ਵੱਖ ਪਿੰਡਾਂ ਦੀਆਂ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ, ਭਾਵੇਂ ਕਿ ਸਾਡੇ ਕੋਲ ਟਾਈਮ ਤਾਂ ਬਹੁਤਾ ਨਹੀਂ ਸੀਗਾ, ਪਰਸੋਂ ਦੁਪਹਿਰ ਤੋਂ ਬਾਅਦ ਹੀ ਅਸੀਂ ਸੁਨੇਹੇ ਲਾਏ ਸੀ, ਪਰ ਫੋਨਾਂ ਤੇ ਸਾਡੇ ਜਿਹੜੇ ਸੁਨੇਹੇ ਸੀ ਸਾਰੀਆਂ ਹੀ ਇਕਾਈਆਂ ਨੇ ਮੰਨੇ ਨੇ ਔਰ ਵੱਡੀ ਗਿਣਤੀ 'ਚ।
ਦਾ ਮੇਨ ਇਕੱਠ ਦਾ ਮਕਸਦ ਕੀ ਸੀ? ਕਿਹੜੀ ਕਿਹੜੀ ਵਿਚਾਰਾਂ ਇੱਕ ਦੂਜੇ ਨਾਲ?
ਜਿਹੜਾ ਇਸ ਦਾ ਮੇਨ ਇਕੱਠ ਦਾ ਪਰਪਸ ਸੀ, ਉਹ ਸਾਡਾ ਸੀਗਾ ਜੀ ਖਨੌਰੀ ਬਾਰਡਰ ਨੂੰ ਤਕੜਾ ਕਰਨਾ। 12 ਫਰਵਰੀ ਨੂੰ ਸਾਡਾ ਇੱਕ ਸਾਲ ਦਾ ਜਿਹੜਾ ਪੂਰਾ, ਸਾਨੂੰ 365 ਦਿਨ ਹੋ ਜਾਣਗੇ ਖਨੌਰੀ ਬਾਰਡਰ ਦੇ ਉੱਪਰ, 13 ਫਰਵਰੀ 2024 ਗਏ ਨਹੀਂ ਸੀ, ਤਾਂ ਉਹ ਜਿਹੜਾ ਸਾਲ ਮਨਾਉਣਾ ਸੀ ਬੈਠ ਕੇ, ਇੱਕ ਤਾਂ ਸਾਡਾ ਉਹਦਾ ਮੇਨ ਪਰਪਸ ਸੀ। ਦੂਸਰਾ ਅਗਲੇ ਨਾਲ ਹੀ ਇਸ ਦੇ 14 ਫਰਵਰੀ ਦੀ ਇੱਕ ਸਰਕਾਰ ਨੇ ਮੀਟਿੰਗ ਦਿੱਤੀ ਹੋਈ ਆ, ਉਸ ਤੋਂ ਪਹਿਲਾਂ ਇੱਕ ਵੱਡਾ ਇਕੱਠ ਹੋਊਗਾ ਤਾਂ ਉਸ ਦਾ ਸਰਕਾਰ ਦੇ ਉੱਤੇ ਸਿੱਧੇ ਤੌਰ ਤੇ ਉੱਤੇ ਪ੍ਰਭਾਵ ਪੈਣਾ ਸੀਗਾ ਤੇ ਬਾਕੀ ਲਗਾਤਾਰ ਜਿਹੜੀਆਂ ਹਾਜ਼ਰੀਆਂ ਸੀ ਉੱਥੋਂ ਦੀਆਂ ਉਹ ਬਣਾ ਕੇ ਰੱਖਣੀਆਂ ਸੀ ਉਹਦੇ ਵਾਸਤੇ।
ਪਿਛਲੇ ਦਿਨਾਂ ਦੇ ਵਿੱਚ ਵੀ ਸਿੱਧੂਪੁਰ ਇੱਕ ਇਕੱਠ ਕੀਤਾ ਗਿਆ ਸੀ 4 ਤਰੀਕ ਨੂੰ, ਕਹਿ ਦਈਏ ਤਾਂ ਕਹਿੰਦੇ ਮੁਕਤਸਰ ਦੇ ਵਿੱਚ ਹੋਇਆ ਸੀ, ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜਾ ਮੁਕਤਸਰ ਦੇ ਵਿੱਚ ਇਕੱਠ ਹੋਇਆ ਸੀਗਾ, ਉਹ ਸਾਨੂੰ ਉਹਦੇ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈ, ਪਰ ਜਿੰਨਾ ਵੀ ਬੰਦਿਆਂ ਨੇ ਕੀਤਾ ਸੀਗਾ ਉਹ ਲਗਭਗ ਉਹਨਾਂ ਦਾ ਅਸਤੀਫਾ ਦਿੱਤਾ ਹੋਇਆ ਸੀਗਾ ਤੇ ਉਹਨਾਂ ਕੋਲ ਕੋਈ ਅਧਿਕਾਰ ਵੀ ਨਹੀਂ ਸੀ, ਉਹਨੇ ਕਿਸ ਤਰੀਕੇ ਨਾਲ ਕੀਤਾ ਅਸੀਂ ਉਹਦੇ ਬਾਰੇ ਕਹਿ ਨਹੀਂ ਸਕਦੇ।
ਕੀ ਲੱਗਦਾ ਇਸ ਨਾਲ ਦੇ ਵਿੱਚ ਨਜ਼ਰ ਆ ਰਹੀ ਹੈ?
ਨਹੀਂ ਜੀ, ਕੋਈ ਦੋ ਹਿੱਸੇ ਨਹੀਂ ਗੇ। ਤੁਸੀਂ ਦੇਖਿਆ ਹੋਊਗਾ ਅੱਜ ਸਾਡੇ ਕੋਲ ਸਾਰੇ ਹੀ ਪਿੰਡਾਂ ਦੀਆਂ ਇਕਾਈਆਂ ਦੇ ਪ੍ਰਧਾਨ, ਬਲਾਕਾਂ ਦੇ ਆਗੂ ਸਾਹਿਬਾਨ, ਸਾਰੀ ਜਿਹੜੀ ਸਾਡੀ ਜਥੇਬੰਦੀ ਉਹ ਇੱਕ ਮੁੱਠ ਹੈ ਤੇ ਇੱਕ ਮੁੱਠ ਹੀ ਰਹੂਗੀ, ਸਾਡੇ ਉੱਤੇ ਕੋਈ ਪ੍ਰਭਾਵ ਨਹੀਂ ਕਿਸੇ ਦਾ।
ਸਾਡੇ ਵੱਖ-ਵੱਖ ਪਿੰਡਾਂ ਤੋਂ ਕਿਸਾਨ ਵੀਰ, ਸਾਡੇ ਇਕਾਈਆਂ ਦੇ ਪ੍ਰਧਾਨ, ਸਾਡੇ ਬਲਾਕਾਂ ਦੇ ਪ੍ਰਧਾਨ ਤੇ ਸਾਡੀ ਜ਼ਿਲ੍ਹੇ ਦੀ ਲੀਡਰਸ਼ਿਪ, ਮੈਂ ਸਾਰਿਆਂ ਨੂੰ ਬੁਲਾਉਣਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਭਰਾਵੋ ਇੱਥੋਂ ਵਾਲੇ ਕਾਰੋਬਾਰ ਛੱਡ ਕੇ ਖਨੌਰੀ ਜਿਹੜੀ ਕਿ ਸਾਡੀ 14 ਵਾਲੀ ਮੀਟਿੰਗ ਹੈ, ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਯੋਗਦਾਨ ਪਾ ਸਕੀਏ, ਜਿਹੜਾ ਕਿ 12 ਤਰੀਕ ਨੂੰ ਆਪਣਾ ਵੱਡਾ ਸੁਨੇਹਾ ਲੱਗਿਆ ਕਿ ਵੱਡੇ ਇਕੱਠ ਕਰਨੇ ਆ, ਉੱਥੇ ਸਾਡਾ ਜ਼ਰੂਰ ਫਰਜ਼ ਬਣਦਾ ਕਿ ਅਸੀਂ ਵੱਧ ਤੋਂ ਵੱਧ ਉੱਥੇ ਜਾ ਕੇ ਹਾਜ਼ਰੀ ਲਵਾਈਏ ਜੀ। ਇੱਥੇ ਤਾਂ ਗੱਲਾਂ ਚੱਲੀ ਜਾਣੀਆਂ, ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੋ, ਕਿਉਂਕਿ ਆਪਾਂ ਏਕੇ ਦੇ ਵਿੱਚ ਬਰਕਤ ਹੁੰਦੀ ਆ ਕਿ ਏਕੇ ਦੇ ਨਾਲ ਸਾਰਾ ਕੁਝ ਲੈ ਸਕਦੇ ਆ। ਜਿਹੜੇ ਕਿ ਸਾਡੇ ਭਰਾ ਜੇ ਅੱਜ ਸਾਡੇ ਨਾਲ ਹੁੰਦੇ, ਸਾਨੂੰ ਸਾਲ ਸਵਾ ਸਾਲ ਨਹੀਂ ਲੱਗਣਾ ਸੀ, ਅੱਜ ਨੂੰ ਸਾਡੀਆਂ ਮੰਗਾਂ ਮੰਨੀਆਂ ਜਾਣੀਆਂ ਸੀ। ਸਾਨੂੰ ਪਹਿਲਾਂ ਤੋਂ ਲਾ ਕੇ ਹੀ, ਸਾਡੇ ਗੁਰੂ ਸਾਹਿਬ ਤੋਂ ਲਾ ਕੇ ਹੀ ਸਾਡੀਆਂ ਬਹੁਤ ਜ਼ਿਆਦਾ ਲੱਤਾਂ ਖਿੱਚਦੇ ਰਹੇ ਆ, ਤੇ ਪਰ ਜੋ ਲੜਾਈ ਲੜਨ ਵਾਲੇ ਬਹੁਤ ਘੱਟ ਹੁੰਦੇ ਆ। ਤੁਹਾਨੂੰ ਲੜਨੀ ਚਾਹੀਦੀ ਆ ਪਿੰਡਾਂ ਦੇ ਵਿੱਚੋਂ ਆ ਕੇ। ਅਸੀਂ ਇਹ ਨਾ ਰੀਸ ਕਰੀਏ ਕਿ ਫਲਾਨਾ ਬੰਦਾ ਨਹੀਂ ਆਇਆ ਯਾਰ, ਅਸੀਂ ਵੀ ਨਾ ਜਾਈਏ। ਨਾ, ਤੁਸੀਂ ਤੁਰੋ, ਇੱਕ ਦਿਨ ਤੁਹਾਡੇ ਮਗਰ ਉਹਨਾਂ ਲੋਕਾਂ ਨੂੰ ਤੁਰਨਾ ਪੈਣਾ ਹੈ। ਅਸੀਂ ਇਸ ਰਸਤਾ ਸਾਡਾ ਬਹੁਤ ਸੋਹਣਾ ਹੈ, ਅਸੀਂ ਕਿਸਾਨੀ ਦੇ ਜਵਾਨੀ ਬਚਾਉਣੀ ਹੈ ਤੇ ਇਹਨੂੰ ਅਸੀਂ ਬਚਾ ਸਕਦੇ ਹਾਂ। ਇਹ ਰਸਤੇ ਦੇ ਵਿੱਚ ਆਪਾਂ ਚੱਲੀਏ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜੋ ਸੋਚ ਹੈ, ਉਹ ਸੋਚ ਤੇ ਆਪਾਂ ਫੁੱਲ ਚੜ੍ਹਾ ਸਕੀਏ। ਸਾਡਾ ਫਰਜ਼ ਬਣਦਾ ਕਿ ਅਸੀਂ ਵੱਧ ਤੋਂ ਵੱਧ ਯੋਗਦਾਨ ਪਾਈਏ। ਗੱਲਾਂ ਤਾਂ ਕਾਫੀ ਕਹਿਣ ਵਾਲੀਆਂ ਨੇ, ਗੱਲ ਕਰ ਵੀ ਸਮਾਂ ਥੋੜ੍ਹਾ ਜਿਹਾ ਘੱਟ ਆ, ਚਲੋ ਕੋਈ ਗੱਲ ਨਹੀਂ, ਕਿਤੇ ਫੇਰ ਆਪਾਂ ਆਵਦੀ ਗੱਲਬਾਤ ਕਰਾਂਗੇ। ਪਰ ਮੇਰੇ ਬਲਾਕ ਦੇ ਵਿੱਚੋਂ ਗਿੱਦੜਬਾਹਾ ਬੜਾ ਕਰਮਾਂ ਵਾਲਾ ਕਿ ਜਿਹਦੇ ਵਿੱਚ ਚਾਰ ਜਣਿਆਂ ਨੇ ਮਰਨ ਵਰਤ ਦੇ ਵਿੱਚ ਯੋਗਦਾਨ ਪਾਇਆ ਜੀ। ਸਾਡੇ ਬਲਾਕ ਦੀ ਬਹੁਤ ਵੱਡੀ ਸ਼ਾਨ ਉੱਚੀ ਕਰੀ ਤੇ ਮੇਰੇ ਬਲਾਕ ਦੇ ਵਿੱਚੋਂ ਇੱਕ ਬੰਦਾ ਹੈਗਾ ਕਿ ਜਿਹਦੀ 9 ਮਹੀਨੇ ਡਿਊਟੀ ਆ ਤੇ ਸਰਦਾਰ ਮੰਦਰ ਸਿੰਘ ਮਧੀਰ, ਉਸ ਨੇ ਸਾਡੇ ਬਲਾਕ ਦੇ ਵਿੱਚੋਂ ਸਾਰੇ ਦੇ ਵਿੱਚੋਂ ਬਹੁਤ ਵੱਡੀ ਡਿਊਟੀ ਲਾਈ ਹੈ ਤੇ ਮੈਂ ਉਹਦਾ ਧੰਨਵਾਦ ਕਰਦਾ ਹਾਂ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਛੋਟਾ ਜਿਹਾ ਬਲਾਕ ਦਾ ਆਗੂ ਹੋਣ ਦੇ ਨਾਤੇ ਜੇ ਕੋਈ ਵੱਧ ਘੱਟ ਬੋਲਿਆ ਗਿਆ ਤਾਂ ਮੈਨੂੰ ਮਾਫੀ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ ਕਿ ਇਹ ਕੋਈ ਅੱਜ ਇੰਨੇ ਰੁਝੇਵਿਆਂ ਭਰੇ ਸਿਰਫ ਕਣਕ ਨੂੰ ਪਾਣੀ ਲਾਉਣਾ ਹੈ। 2-3 ਦਿਨ ਤੁਹਾਡੇ ਕੋਲੇ ਬਾਕੀ ਹੈ, ਨਹਿਰਾਂ ਬੰਦ ਹੋ ਚੁੱਕੀਆਂ, ਮੋਟਰਾਂ ਠੀਕ ਕਰਕੇ ਇੱਕ ਦੋ ਬੰਦਿਆਂ ਨੂੰ ਛੱਡ ਦਿਓ, ਮੋਟਰਾਂ ਦੇ ਪਾਣੀ ਹੁਣ ਕਣਕਾਂ ਨੂੰ ਲੱਗਣਗੇ। ਤੇ ਦੂਜੇ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ, ਖਨੌਰੀ ਹਾਜ਼ਰੀ ਭਰਨ ਦੀ ਕਿਰਪਾਲਤਾ ਕਰੋ। ਇਹ ਤਾਂ ਮੈਂ ਖਨੌਰੀ ਦੇ ਵਿਸ਼ੇ ਤੇ ਆਪਦੇ ਨਾਲ ਵਿਚਾਰ ਸਾਂਝੇ ਕੀਤੇ ਹਨ। ਸੋ ਕਿਸਾਨ ਭਰਾਵੋ, ਜਾਗਣ ਦਾ ਵੇਲਾ ਹੈ, ਸੁਚੇਤ ਹੋਣ ਦਾ ਵੇਲਾ ਹੈ। ਸਮਾਂ ਇਸ ਦੀ ਮੰਗ ਕਰਦਾ ਹੈ, ਮੰਗ ਇਹ ਕਰਦਾ ਹੈ। ਅੱਜ ਤੁਹਾਡੇ ਵਿਰੋਧੀ ਬਹੁਤ ਖੜੇ ਹੋ ਚੁੱਕੇ ਹਨ। ਸੋ ਵਿਰੋਧੀਆਂ ਨੂੰ ਸ਼ਾਂਤ ਕਰਨ ਵਾਸਤੇ ਇਹੋ ਜਿਹੀਆਂ ਮੀਟਿੰਗਾਂ ਦਾ ਆਯੋਜਨ ਵੀ ਕਰਨਾ ਪੈਂਦਾ ਹੈਗਾ। ਜਦੋਂ ਇੱਕ ਵੇਖੋ, ਜਦੋਂ ਮੱਝ ਹੁੰਦੀ ਆ, ਉਸ ਤੇ ਕੁਛ ਚਿੱਚੜ ਲੱਗ ਜਾਂਦੇ, ਚਿੱਚੜਾਂ ਨੂੰ ਥੋੜੀ ਜਿਹੀ ਸਪਰੇਅ ਕਰਨੀ ਚਾਹੀਦੀ ਹੈ। ਬੀਬੀਆਂ ਜਦੋਂ ਮੂੰਗੀ ਦੀ ਦਾਲ ਧਰਦੀਆਂ, ਵਿੱਚੋਂ ਕੋੜਕੂ ਚੁਗ ਦਿੰਦੀਆਂ ਹੁੰਦੀਆਂ। ਜਾਗਣ ਦਾ ਵੇਲਾ ਹੈ, ਸੌਣ ਦਾ ਵੇਲਾ ਨਹੀਂ, ਅਵੇਸਲੇ ਹੋਣ ਦਾ ਵੇਲਾ ਨਹੀਂ। ਤਗੜੇ ਹੋ ਕੇ ਮੋਰਚੇ ਨੂੰ ਸੰਭਾਲੋ, ਮੋਰਚਾ ਤੁਹਾਡੇ ਹੱਥ ਵੱਸ ਹੈ। ਜੇ ਫਤਿਹ ਹਾਸਲ ਕਰਨੀ ਹੈ ਤਾਂ ਅਵੇਸਲੇ ਨਹੀਂ, ਪੂਰੇ ਸੁਚੇਤ ਹੋ ਜਾਓ, ਤਗੜੇ ਹੋ ਜਾਓ। ਜੇ ਤਗੜੇ ਹੋ ਕੇ ਚੱਲੋਗੇ, ਇੱਕ ਗੱਲ ਅੱਜ ਤੀਕਰ ਜੋ ਹੁੰਦੀ ਆਈ ਹੈ, ਜਥੇਬੰਦੀ ਜੋ ਨਿਧੜਕ ਜਰਨੈਲ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਰਹਿਨੁਮਾਈ ਥੱਲੇ ਚੱਲ ਰਹੀ ਹੈ, ਜਿਨ੍ਹਾਂ ਨੂੰ 2.5 ਮਹੀਨੇ ਹੋ ਗਏ ਹਨ ਮਰਨ ਵਰਤ ਤੇ ਬੈਠਿਆਂ, ਤੇ ਉਹਨਾਂ ਦੀ ਵੀ ਆਪ ਨੂੰ ਅਪੀਲ ਹੈ, ਬੇਨਤੀ ਹੈ ਕਿ ਹੁਣ ਜਾਗਣ ਦੀ ਲੋੜ ਹੈ, ਜਾਗੋ। ਜੇ ਆਪਾਂ ਤਗੜੇ ਹੋ ਕੇ ਜਾਗ ਕੇ ਆਪਣੀਆਂ ਮੰਗਾਂ ਦੇ ਪ੍ਰਤੀ ਸੁਚੇਤ ਹੋਵਾਂਗੇ ਤਾਂ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਫਤਿਹ ਹਾਸਲ ਕਰ ਸਕਾਂਗੇ।